ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਸੀਸੀਟੀਵੀ ਤਸਵੀਰਾਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਇੱਕ ਅਜਿਹੀ ਤਸਵੀਰ ਜਦੋਂ ਨਕਲੀ ਪੁਲਿਸ ਕਰਮਚਾਰੀ ਬਣ ਕੇ ਜੁਆਰਿਆਂ ਤੋਂ 3 ਲੱਖ ਰੁਪਏ ਦੀ ਲੁੱਟ ਹੋ ਜਾਂਦੀ ਹੈ, ਤਾਂ ਦੱਸਦੇ ਕਿ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕੁਝ ਨਕਲੀ ਪੁਲਿਸ ਕਰਮਚਾਰੀਆਂ ਨੇ ਸੀਆਈ ਸਟਾਫ ਬਣ ਕੇ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਫੋਨ ਲੁੱਟ ਲਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਨਕਲੀ ਪੁਲਿਸ ਜੁਆਰੀਆਂ ਨੂੰ ਖਿੱਚਦੇ ਹੋਏ ਲੈ ਕੇ ਜਾ ਰਹੀ ਹੈ। ਜਾਣਕਾਰੀ ਅਨੁਸਾਰ ਦੀਵਾਲੀ ਦੀ ਰਾਤ ਕੁਝ ਨੌਜਵਾਨ ਕਰਤਾਰ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਜੂਆ ਖੇਡ ਰਹੇ ਸੀ। ਇਸ ਦੌਰਾਨ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਕੁਝ ਹੋਰ ਨੌਜਵਾਨ ਉੱਥੇ ਪਹੁੰਚੇ ਤੇ ਆਪਣੇ ਆਪ ਨੂੰ ਸੀਆਈਏ ਸਟਾਫ ਦਾ ਮੁਲਾਜ਼ਮ ਦੱਸਣ ਲੱਗੇ। ਉਹਨਾਂ ਨੇ ਮੌਕੇ ਤੇ ਮੌਜੂਦ ਕੁਝ ਜੁਆਰੀਆਂ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰੀ ਤੇ ਜਾ ਕੇ ਉਹਨਾਂ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਫੋਨ ਨੇ ਜਿਹੜੇ ਖੋਹ ਲਏ। ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਰਹੇ ਹਾਂ, ਜਦੋਂ ਜੁਆਰੀਆਂ ਨੂੰ ਉਹ ਖਿੱਚਦੇ ਹੋਏ ਗੱਡੀ ਦੇ ਵੱਲ ਲੈ ਕੇ ਜਾ ਰਹੇ ਨੇ। ਮਾਮਲਾ ਪੁਲਿਸ ਕੰਟਰੋਲ ਰੂਮ ਤੱਕ ਪਹੁੰਚਿਆ ਤਾਂ ਪਰਗਾਵ ਕੈਂਪ ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਤੇ ਇਲਾਕੇ ਦੇ ਸੀਸੀਟੀਵੀ ਫੁਟੇਜ ਖੰਗਾਲਣੇ ਸ਼ੁਰੂ ਕੀਤੇ। ਤਾਂ ਦੱਸ ਦਈਏ ਕਿ ਦੀਵਾਲੀ ਦੀ ਰਾਤ ਕੰਟਰੋਲ ਰੂਮ ਤੇ ਸੂਚਨਾ ਮਿਲੀ ਕਿ ਕਰਤਾਰ ਨਗਰ ਦੇ ਵਿੱਚ ਘੁੱਲੇ ਦੀ ਚੱਕੀ ਨੇੜੇ ਇੱਕ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ। ਇਸ ਦੌਰਾਨ ਵਰਦੀ ਦੇ ਵਿੱਚ ਇੱਕ ਨਕਲੀ ਪੁਲਿਸ ਕਰਮੀ ਤੇ ਸਾਦੀ ਵਰਦੀ ਵਿੱਚ ਲਗਭਗ ਅੱਧਾ ਦਰਜਨ ਲੋਕ ਅੱਡੇ ਤੇ ਪਹੁੰਚੇ ਤੇ ਆਪਰੇਸ਼ਨ ਦੇ ਨਾਂ ਤੇ ਇਹ ਲੁੱਟ ਮਾਰੀ ਗਈ ਹੈ। ਪੁਲਿਸ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਸੀਸੀਟੀਵੀ ਤਸਵੀਰਾਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਇੱਕ ਅਜਿਹੀ ਤਸਵੀਰ ਜਦੋਂ ਨਕਲੀ ਪੁਲਿਸ ਕਰਮਚਾਰੀ ਬਣ ਕੇ ਜੁਆਰਿਆਂ ਤੋਂ 3 ਲੱਖ ਰੁਪਏ ਦੀ ਲੁੱਟ ਹੋ ਜਾਂਦੀ ਹੈ, ਤਾਂ ਦੱਸਦੇ ਕਿ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕੁਝ ਨਕਲੀ ਪੁਲਿਸ ਕਰਮਚਾਰੀਆਂ ਨੇ ਸੀਆਈ ਸਟਾਫ ਬਣ ਕੇ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਫੋਨ ਲੁੱਟ ਲਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਨਕਲੀ ਪੁਲਿਸ ਜੁਆਰੀਆਂ ਨੂੰ ਖਿੱਚਦੇ ਹੋਏ ਲੈ ਕੇ ਜਾ ਰਹੀ ਹੈ। ਜਾਣਕਾਰੀ ਅਨੁਸਾਰ ਦੀਵਾਲੀ ਦੀ ਰਾਤ ਕੁਝ ਨੌਜਵਾਨ ਕਰਤਾਰ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਜੂਆ ਖੇਡ ਰਹੇ ਸੀ। ਇਸ ਦੌਰਾਨ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਕੁਝ ਹੋਰ ਨੌਜਵਾਨ ਉੱਥੇ ਪਹੁੰਚੇ ਤੇ ਆਪਣੇ ਆਪ ਨੂੰ ਸੀਆਈਏ ਸਟਾਫ ਦਾ ਮੁਲਾਜ਼ਮ ਦੱਸਣ ਲੱਗੇ। ਉਹਨਾਂ ਨੇ ਮੌਕੇ ਤੇ ਮੌਜੂਦ ਕੁਝ ਜੁਆਰੀਆਂ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰੀ ਤੇ ਜਾ ਕੇ ਉਹਨਾਂ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਫੋਨ ਨੇ ਜਿਹੜੇ ਖੋਹ ਲਏ। ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਰਹੇ ਹਾਂ, ਜਦੋਂ ਜੁਆਰੀਆਂ ਨੂੰ ਉਹ ਖਿੱਚਦੇ ਹੋਏ ਗੱਡੀ ਦੇ ਵੱਲ ਲੈ ਕੇ ਜਾ ਰਹੇ ਨੇ। ਮਾਮਲਾ ਪੁਲਿਸ ਕੰਟਰੋਲ ਰੂਮ ਤੱਕ ਪਹੁੰਚਿਆ ਤਾਂ ਪਰਗਾਫ ਕੈਂਪ ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਤੇ ਇਲਾਕੇ ਦੇ ਸੀਸੀਟੀਵੀ ਫੁਟੇਜ ਖੰਗਾਲਣੇ ਸ਼ੁਰੂ ਕੀਤੇ। ਤਾਂ ਦੱਸ ਦਈਏ ਕਿ ਦੀਵਾਲੀ ਦੀ ਰਾਤ ਕੰਟਰੋਲ ਰੂਮ ਤੇ ਸੂਚਨਾ ਮਿਲੀ ਕਿ ਕਰਤਾਰ ਨਗਰ ਦੇ ਵਿੱਚ ਘੁੱਲੇ ਦੀ ਚੱਕੀ ਨੇੜੇ ਇੱਕ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ। ਇਸ ਦੌਰਾਨ ਵਰਦੀ ਦੇ ਵਿੱਚ ਇੱਕ ਨਕਲੀ ਪੁਲਿਸ ਕਰਮੀ ਤੇ ਸਾਦੀ ਵਰਦੀ ਵਿੱਚ ਲਗਭਗ ਅੱਧਾ ਦਰਜਨ ਲੋਕ ਅੱਡੇ ਤੇ ਪਹੁੰਚੇ ਤੇ ਆਪਰੇਸ਼ਨ ਦੇ ਨਾਂ ਤੇ ਇਹ ਲੁੱਟ ਮਾਰੀ ਗਈ ਹੈ। ਪੁਲਿਸ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।